ਆਮ ਤੌਰ ਤੇ ਜਿਨ੍ਹਾਂ ਨੇ ਬਠਿੰਡੇ ਨੂੰ ਦੇਖਿਆ, ਉਹਨਾਂ ਨੇ ਬਠਿੰਡੇ ਦੇ ਵੱਡੇ ਵੱਡੇ ਮਾਲ ਦੇਖਿਆ, ਬਠਿੰਡੇ ਦੇ ਸਿਨੇਮੇ ਦੇਖਿਆ, ਬਠਿੰਡੇ ਦੀਆਂ ਹੋਰ ਝੀਲਾਂ ਦੇਖੀਆਂ, ਪਾਰਕ ਦੇਖਿਆ, ਪਰ ਆਹ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ ਇਹ ਬਠਿੰਡੇ ਦਾ ਚਾਰ ਸੌ ਕਿੱਲਾ। ਇੱਥੇ ਹਰ ਤਰ੍ਹਾਂ ਦਾ ਅਵੈਧ ਧੰਦਾ ਹੈ ਜਿਹੜਾ ਉਹ ਚੱਲਦਾ ਹੈ। ਕਿਉਂ ਪਏ ਇਹਨਾਂ ਕੰਮਾਂ 'ਚ?
ਮਜਬੂਰੀ ਸੀ, ਕੀ ਕਰੀਏ, ਇੰਨੇ ਕਰਜ਼ੇ, ਸਭ ਕੁਝ, ਬੱਚੇ।
ਕਰਜ਼ਾ ਕਾਹਦਾ ਹੈ ਉਹਦੇ ਬਾਰੇ ਦੱਸੋ।
ਅਸੀਂ ਤੇ ਇੱਕ ਡੇਢ ਸੌ ਵਾਲੀ ਕਿਸ਼ਤ ਭਰਦੇ ਹਾਂ, ਇੱਕ ਆਟੋ ਦੀ। ਸਾਡਾ ਤਾਂ ਅਸੀਂ
ਕੀ ਮਜਬੂਰੀ ਹੈ? ਆਮ ਤੌਰ ਤੇ ਹਰੇਕ ਦੀ ਮਜਬੂਰੀ ਹੈ।
ਛੋਟੇ ਛੋਟੇ ਜਵਾਕ ਹੈ, ਘਰ ਵਾਲਾ ਨਸ਼ੇੜੀ ਹੈਗੀ ਸਰ, ਠੀਕ ਹੈ। ਉਹ ਪਰੇਸ਼ਾਨੀ ਕਰਦਾ ਹੈ ਕਿ ਬਈ ਕੁੱਟਦਾ ਮਾਰਦਾ, ਮਾਰ ਕੁੱਟ ਕਰਦਾ, ਕਹਿੰਦਾ ਵੀ ਪੈਸੇ ਦੇ ਲਾ ਕੇ।
ਮਾਰਦਾ ਜੀ।
ਹਾਂ, ਇੱਥੇ ਛੱਡ ਕੇ ਜਾਂਦਾ, ਲੈ ਕੇ ਜਾਂਦਾ ਸਰ।
ਕਦੇ ਦੁੱਖ ਆਉਂਦਾ ਆਪਦੇ ਇਹਨਾਂ ਕਰਮਾਂ ਤੇ?
ਸਾਨੂੰ ਤਾਂ ਬਹੁਤ ਦੁੱਖ ਹੁੰਦਾ ਹੈ ਕਿ ਅਸੀਂ ਕਿਸ ਥਾਂ ਤੇ ਆ ਕੇ ਬਹਿ ਗਏ ਅਸੀਂ ਆ ਕੇ।
ਸਾਡੀ ਮਾੜੀ ਕਿਸਮਤ ਹੈ ਵੀ ਜਿਹੜਾ ਅਸੀਂ ਇੱਥੇ ਕੀ ਕੀ ਸੋਚਿਆ ਤੇ ਕੀ ਨਿਕਲਿਆ, ਕੀ ਕਰਿਆ ਤੇ ਕੀ ਪਾਇਆ ਤੇ ਕੀ ਖੋਇਆ।
ਇਹ ਨਹੀਂ ਲੱਗਦਾ ਵੀ ਤੁਸੀਂ ਕਿਸੇ ਬਿਮਾਰੀ ਦਾ ਵੀ ਸ਼ਿਕਾਰ ਹੋ ਸਕਦੀ ਹੋ?
ਹੂੰ।
ਚਾਹੁੰਦੇ ਅਸੀਂ ਕਿ ਬਿਮਾਰੀ ਲੱਗ ਜਾਊਗਾ, ਤਰ੍ਹਾਂ ਤਰ੍ਹਾਂ ਦਾ ਬਿਮਾਰੀ ਚੱਲੇ ਪਿਆ ਵੀ ਹੁਣ।
ਸਿਰ ਵੀ ਪਾੜ ਗਏ ਸੀ ਇਹਨੂੰ।
ਕਿਹਦਾ ਸਿਰ ਪਾੜਿਆ?
ਹਾਂ, ਮੇਰੇ ਸਿਰ ਮੇਰਾ ਇਹਦਾ ਵੀ ਪੜਾ, ਮੇਰਾ ਵੀ, ਮੇਰੇ ਦੋ ਵਾਰੀ ਹੋ ਗਿਆ ਤੇ ਇੱਕ ਵਾਰੀ ਹੋ ਗਿਆ।
ਮੇਰੇ ਵੀ ਸਿਰ ਪਾੜ ਗਏ ਸੀ ਇੱਕ ਵਾਰ। ਇਸਕੇ ਵੀ ਫੜ ਗਏ ਸੀ।
ਕਿੰਨੇ ਰੁਪਿਆਂ ਦੀ ਖਾਤਰ ਸਿਰ ਪਾੜਿਆ?
ਹਾਂ, ਸਾਡੀ ਇਹੀ ਮੁਸ਼ਕਲਾਂ ਨੇ ਵੀ ਬਸ ਅਸੀਂ ਤਾਂ ਇਸ ਚੀਜ਼ ਤੋਂ ਆਜ਼ਾਦ ਹੋਣਾ ਚਾਹੁੰਦੇ ਹਾਂ, ਆਵਾਜ਼ ਆਜ਼ਾਦ।
ਜੀ ਅਕਾਲ ਦੋਸਤੋ, ਮੈਂ ਖੜਾ ਬਠਿੰਡੇ ਦੇ ਚਾਰ ਸੌ ਕਿੱਲਾ, ਜਿਹਨੂੰ ਬਠਿੰਡੇ ਦਾ ਮੈਕਸੀਕੋ ਕਿਹਾ ਜਾਂਦਾ ਹੈ। ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਚਾਰ ਸੌ ਕਿੱਲਾ ਬੇਆਬਾਦ ਜਗ੍ਹਾ ਹੈ। ਆਮ ਤੌਰ ਤੇ ਜਿਨ੍ਹਾਂ ਨੇ ਬਠਿੰਡੇ ਨੂੰ ਦੇਖਿਆ, ਉਹਨਾਂ ਨੇ ਬਠਿੰਡੇ ਦੇ ਵੱਡੇ ਵੱਡੇ ਮਾਲ ਦੇਖਿਆ, ਬਠਿੰਡੇ ਦੇ ਸਿਨੇਮੇ ਦੇਖਿਆ, ਬਠਿੰਡੇ ਦੀਆਂ ਹੋਰ ਝੀਲਾਂ ਦੇਖੀਆਂ, ਪਾਰਕ ਦੇਖਿਆ, ਪਰ ਆਹ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ ਇਹ ਬਠਿੰਡੇ ਦਾ ਚਾਰ ਸੌ ਕਿੱਲਾ। ਇੱਥੇ ਹਰ ਤਰ੍ਹਾਂ ਦਾ ਅਵੈਧ ਧੰਦਾ ਹੈ ਜਿਹੜਾ ਉਹ ਚੱਲਦਾ ਹੈ, ਚਾਹੇ ਉਹਦੇ 'ਚ ਨਸ਼ੇਬਾਜ਼ੀ ਹੋਵੇ, ਚਾਹੇ ਉਹਦੇ 'ਚ ਜਨਾਨੀਬਾਜ਼ੀ ਹੋਵੇ, ਚਾਹੇ ਉਹਦੇ 'ਚ ਹੋਰ ਕੋਈ ਲੁੱਟ ਖੋਹ ਹੋਵੇ। ਅਸੀਂ ਮਾੜਾ ਨਹੀਂ ਕਹਿੰਦੇ ਇਹਨਾਂ ਕਿਰਦਾਰਾਂ ਨੂੰ ਜਿਹੜੇ ਕੋਈ ਇਸ ਨਾਲ ਜੁੜੀਆਂ ਹੋਈਆਂ ਕੁੜੀਆਂ, ਉਹਨਾਂ ਦੀਆਂ ਆਪਦੀਆਂ ਮਜਬੂਰੀਆਂ। ਆਫ ਕੈਮਰਾ ਸਾਨੂੰ ਉਹਨਾਂ ਨੇ ਦੱਸਿਆ ਹੈ ਕਿ ਸਾਡੇ ਘਰਾਂ ਵਾਲਿਆਂ ਦੀਆਂ ਮੌਤ ਹੋ ਚੁੱਕੀ ਹੈ। ਸਾਨੂੰ ਅੱਛਾ ਵੱਡਾ ਮਸਲਾ ਸੀ, ਆਮ ਤੌਰ ਤੇ ਪਿੰਡਾਂ 'ਚ ਥਾਉਂਦੇ ਆ ਕਿ ਕੁੜੀਆਂ ਨੂੰ ਕਿਸ਼ਤਾਂ ਦਾ ਬੜਾ ਤੰਗ ਕੀਤਾ ਜਾਂਦਾ ਹੈ। ਆਮ ਤੌਰ ਤੇ ਕਿਸ਼ਤਾਂ ਦੇ ਦਿੱਤੀਆਂ ਜਾਂਦੀਆਂ, ਉਹਨਾਂ ਤੇ ਦਸ ਦਸ ਗੁਣਾ ਵਿਆਜ ਲਾ ਕੇ ਉਹਨਾਂ ਤੋਂ ਵਸੂਲਿਆ ਜਾਂਦਾ ਹੈ। ਅੱਜ ਸਾਡੇ ਨਾਲ ਚਾਰ ਤਿੰਨ ਕੁੜੀਆਂ ਖੜੀਆਂ ਜਿਹੜੀਆਂ ਇਸ ਧੰਦੇ ਨਾਲ ਜੁੜੀਆਂ ਹੋਈਆਂ। ਅਸੀਂ ਇਹਨਾਂ ਦਾ ਕੋਈ ਕਰੈਕਟਰ ਅਸੈਸੀਨੇਸ਼ਨ ਨਹੀਂ ਕਰਦੇ, ਇਹਨਾਂ ਦੀ ਮਰਜ਼ੀ ਹੈ। ਇਹਨਾਂ ਦਾ ਤੁਹਾਨੂੰ ਚਿਹਰਾ ਨਹੀਂ ਦਿਖਾ ਸਕਦੇ, ਉਹ ਤੁਸੀਂ ਜਾਣਦੇ ਹੋ। ਤਾਂ ਅੱਜ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਮੁਸਕਾਨ ਜੀ।
ਮੁਸਕਾਨ, ਕੀ ਕੰਮ ਕਾਰ ਕਰਦੇ ਹੋ ਇੱਥੇ?
ਇੱਥੇ ਬਸ ਜੀ ਆਪਦਾ ਜਿਹੜਾ ਕੋਈ ਮਾੜਾ ਮੋਟਾ ਮਿਲ ਜਾਂਦਾ ਕਰ ਲਈਦਾ।
ਠੀਕ ਹੈ, ਕਿੰਨਾ ਸਮਾਂ ਹੋ ਗਿਆ?
ਕੋਈ ਜ਼ਿਆਦਾ ਟਾਈਮ ਨਹੀਂ ਹੋਇਆ, ਤਿੰਨ ਚਾਰ ਮਹੀਨੇ, ਤਿੰਨ ਚਾਰ ਸਾਲ ਦੀ ਗੱਲ ਹੈ।
ਕਿਉਂ ਪਏ ਇਹਨਾਂ ਕੰਮਾਂ 'ਚ?
ਮਜਬੂਰੀ ਸੀ, ਕੀ ਕਰੀਏ, ਇੰਨੇ ਕਰਜ਼ੇ, ਸਭ ਕੁਝ, ਬੱਚੇ।
ਕਰਜ਼ਾ ਕਾਹਦਾ ਉਹਦੇ ਬਾਰੇ ਦੱਸੋ।
ਅਸੀਂ ਤੇ ਇੱਕ ਡੇਢ ਸੌ ਵਾਲੀ ਕਿਸ਼ਤ ਭਰਦੇ ਹਾਂ, ਇੱਕ ਆਟੋ ਦੀ। ਸਾਡਾ ਤਾਂ ਅਸੀਂ ਲਗਾਤਾਰ ਕਿਸ਼ਤ ਵੀ ਵਧੀਆ ਦਿੱਤੀ ਆ, ਫਿਰ ਵੀ ਆਟੋ ਘਰੋਂ ਚੱਕ ਕੇ ਲੈ ਗਏ ਸੀ।
ਅੱਛਾ, ਜਦੋਂ ਤੁਹਾਨੂੰ ਕਿਸ਼ਤ ਦਿੱਤੀ ਜਾਂ ਕਰਜ਼ਾ ਦਿੱਤਾ, ਉਹਦੇ ਬਦਲੇ ਜਿਵੇਂ ਜ਼ਮੀਨ ਗਹਿਣੇ ਰਖਵਾਈ ਜਾਂ ਕੀ ਰਖਵਾਇਆ?
ਹਾਂਜੀ। ਕੁਛ ਵੀ ਨਹੀਂ ਰਖਵਾਇਆ, ਇਕੱਲਾ ਸਾਈਨ ਕਰਵਾਇਆ।
ਅੱਛਾ, ਤੇ ਉਹ ਅੱਛਾ, ਉਹ ਜਿਹੜੀ ਕਿਸ਼ਤ ਹੈ ਉਹ ਤਾਰਨ ਲਈ ਇਹ ਕੰਮ 'ਚ ਪੈ ਗਏ?
ਹਾਂਜੀ। ਹਾਂਜੀ, ਹੋਰ ਕੀ ਕਰੀਏ ਫਿਰ ਦੱਸੋ।
ਜੇ ਅੱਜ ਉਹ ਕਿਸ਼ਤਾਂ ਤੋਂ ਤੁਹਾਡਾ ਖਹਿੜਾ ਛੁੱਟ ਜੇ ਤਾਂ ਫੇਰ ਇਹ ਕੀ ਵਾਅਦਾ ਕਰਦੇ ਹੋ ਵੀ ਇਸ ਕੰਮ 'ਚ ਨਹੀਂ ਪਾਉਂਗੇ?
ਹਾਂਜੀ। ਨਹੀਂ ਸਰ, ਕੋਈ ਜ਼ਰੂਰੀ ਨਹੀਂ ਵੀ ਸ਼ੌਂਕ ਥੋੜ੍ਹੀ ਹੈ ਜੀ ਇਹਦਾ। ਇੱਥੇ ਚੱਕ ਆਉਣ ਦੀ ਗੱਲ, ਇੱਥੇ ਚੱਕਣਾ ਵੀ ਨਹੀਂ ਅਸੀਂ ਤਾਂ।
हाँ।
ਅੱਛਾ, ਮੁਸ਼ਕਲਾਂ ਕੀ ਆਉਂਦੀਆਂ ਇਸ ਕੰਮ 'ਚ?
ਮੁਸ਼ਕਿਲਾਂ ਇਹ ਤੇ ਨਸ਼ੇੜੀ ਆਉਂਦੇ ਆ, ਨਾਲੇ ਸਾਡੇ ਤੋਂ ਵੀ ਲੁੱਟਾਂ ਮਾਰੀ ਵੀ ਕਰਦੇ ਆ, ਖੋਹ ਪੱਟੀ ਕਰਦੇ ਆ। ਇੱਥੇ ਕਰੀਏ ਕੀ, ਕੱਲੀਆਂ ਜਣੀਆਂ ਅਸੀਂ, ਆਦਾ ਤੇ ਤਿੰਨੇ ਵਿਚਾਰੀਆਂ ਆਦਾ ਟਾਈਮ ਪਾਸ ਕਰਦੀਆਂ ਇੱਥੇ ਆ ਕੇ।
ਮੁਸਕਾਨ, ਇਹਦੇ 'ਚ ਇੱਕ ਹੋਰ ਵੀ ਗੱਲ ਹੈ ਕਿ ਕਾਨੂੰਨੀ ਤੌਰ ਤੇ ਜਿਹੜਾ ਕੰਮ ਤੁਸੀਂ ਕਰਦੇ ਹੋ ਇਹ ਗਲਤ ਮੰਨਿਆ ਜਾਂਦਾ ਹੈ, ਤਾਂ ਕਾਨੂੰਨ ਤੁਹਾਨੂੰ ਨਹੀਂ ਰੋਕਦਾ?
ਹਾਂਜੀ। ਹਾਂਜੀ, ਮੰਨਿਆ ਜਾਂਦਾ। ਕਾਨੂੰਨ ਦਾ ਜੀ ਬਹੁਤ ਬਹੁਤ ਕੁੱਟਿਆ ਉਹਨਾਂ ਨੇ ਸਾਨੂੰ, ਬਹੁਤ ਉਹ ਕਰਿਆ। ਮੈਂ ਕਿਹਾ ਸਰ ਜੀ ਸਾਡੀ ਮਜਬੂਰੀ ਹੈ, ਅਗਰ ਸਾਡੀ ਮਜਬੂਰੀ ਨਾ ਹੁੰਦੀ ਫਿਰ ਇੱਥੇ ਅਸੀਂ ਕੀ ਲੈਣ ਆਉਣਾ ਸੀ।
ਲੇਡੀਜ਼
ਅੱਛਾ, ਇੱਕ ਗੱਲ ਸੱਚ।
ਲੇਡੀਜ਼ ਪੁਲਿਸ ਵੀ ਨਾਲ ਆਉਂਦੀ ਹੈ, ਆਪ ਵੀ ਮੁਲਾਜ਼ਮ ਵੀ ਨਾਲ ਆਉਂਦੇ ਆ। ਕਈ ਵਾਰ ਆਪ ਮੂਹਰੇ ਹੋ ਜਾਂਦੇ ਆ, ਆਪ ਕੁੱਟਦੇ ਆ, ਐਂ ਕਰਦੇ ਆ, ਪਰ ਲੇਕਿਨ ਨਹੀਂ, ਅਸੀਂ ਉਹ ਚੀਜ਼।
ਅੱਛਾ, ਪੁਲਿਸ ਮੁਲਾਜ਼ਮ ਜਿਹੜੇ ਬੰਦੇ ਆ ਉਹ ਕੁੱਟਦੇ ਆ ਜਾਂ ਉਹਨਾਂ ਦੀ ਲੇਡੀਜ਼ ਪੁਲਿਸ ਆ ਉਹ ਕੁੱਟਦੀ?
ਲੇਡੀਜ਼ ਅੱਡ ਕੁੱਟਦੀ ਹੈ, ਜਿਹੜੇ ਮੁਲਾਜ਼ਮ ਆ ਉਹ ਬੰਦਿਆਂ ਨੂੰ ਕੁੱਟਦੇ ਆ।
ਬੰਦਾ ਵੀ ਕੁੱਟਦਾ, ਬੰਦਾ ਵੀ ਕੁੱਟ
ਅੱਛਾ, ਮੁਲਾਜ਼ਮ ਸੋਨੂੰ ਨਹੀਂ ਕੁੱਟਦੇ?
ਹਮ, ਉਹ ਲੇਡੀਜ਼ ਪੁਲਿਸ ਤਾਂ ਕੁੱਟਦੀ ਹੈ ਨਾ,
ਬੰਦਾ।
ਕਦੇ ਇਹੋ ਜਿਹਾ ਵੀ ਹੋਇਆ ਵੀ ਸੋਤੋਂ ਪੈਸੇ ਦੀ ਮੰਗ ਕੀਤੀ ਹੋਵੇ?
ਬੰਦਾ ਨਹੀਂ। ਨਹੀਂ ਜੀ, ਬਿਲਕੁਲ ਵੀ ਨਹੀਂ।
ਠੀਕ ਹੈ, ਤੇ ਨਸ਼ੇੜੀਆਂ ਤੋਂ ਤੰਗ ਹੋ?
ਹਾਂਜੀ, ਬਸ ਗੱਲਾਂ ਨਸ਼ੇੜੀਆਂ ਤੰਗ ਆ ਸਾਨੂੰ। ਕੋਈ ਮੁਲਾਜ਼ਮ ਵਿਚਾਰੇ ਨਾ ਸਾਡੇ ਤੋਂ ਕੋਈ ਖਰਚਾ ਲਿੱਤਾ, ਨਾ ਸਾਡੇ ਤੋਂ ਕੋਈ ਇੱਕ ਰੁਪਇਆ ਲਿੱਤਾ, ਨਾ ਦਿੱਤਾ ਨਾ ਲਿੱਤਾ।
ਤੇ ਉਹ ਇਹ ਨਹੀਂ ਕਹਿੰਦੇ ਵੀ ਇਹ ਕੰਮ ਛੱਡ ਦਿਓ, ਇੱਥੇ ਇਹ ਕੰਮ ਨਹੀਂ ਕਰਨਾ ਜਾਂ ਕੁਛ?
ਇਹ ਸਰ ਐਂ ਕਹਿੰਦੇ ਆ, ਹਾਂ ਕਹਿੰਦੇ ਇੱਥੇ ਦਿਖਣੀਆਂ ਚਾਹੀਦੀਆਂ ਵੀ ਇੱਥੇ ਕੰਮ ਨਹੀਂ ਕਰਨਾ ਬਸ।
ਤੇ ਜਦੋਂ ਦੁਬਾਰਾ ਤੁਹਾਡੇ ਸਾਹਮਣੇ ਆਉਂਦੇ ਆ, ਉਹ ਫੇਰ ਨਹੀਂ ਪੁੱਛਦੇ ਵੀ ਕਿੱਧਰ ਗਈਆਂ, ਤੁਸੀਂ ਤਾਂ ਉਹੀ ਕੰਮ ਕਰੀ ਜਾਂਦੇ?
डांग मारते हैं फिर।
ਫਿਰ ਤਾਂ ਮਾਰਦੇ ਆ ਜੀ ਉੱਥੇ, ਇਹੋ ਜਿਹੀ ਜਗ੍ਹਾ ਮਾਰਦੇ, ਕੀ ਕਰੀਏ ਦੱਸੋ। ਦੋ ਦਿਨ ਦਾ ਤੁਰੇ ਤੁਰਿਆ ਵੀ ਨਹੀਂ ਗਿਆ ਸਾਡੇ ਤੋਂ।
ਅੱਛਾ।
ਪਰ ਲੇਕਿਨ ਅਸੀਂ ਕਿਹਾ ਤਾਂ ਜੀ ਸਾ ਮਾਰ ਲਓ ਕੁੱਟ ਲਓ ਸਾਡੀ, ਪਰ ਮਜਬੂਰੀ ਹੈ ਇਸ ਟਾਈਮ। ਇਸ ਟਾਈਮ ਅਸੀਂ ਬਸ ਉਹ 'ਚ ਬੰਨੇ ਹੋਏ ਹਾਂ, ਇਸ ਟਾਈਮ ਕੁਝ ਕਹਿ ਨਹੀਂ ਸਕਦੇ।
ਅੱਛਾ।
ਹਾਂਜੀ, ਸਾਡੀ ਇਹੀ ਰਿਕੁਐਸਟ ਹੈ ਤੁਹਾਡੇ ਤੋਂ।
ਬੀਬਾ, ਤੁਹਾਡਾ ਕੀ ਨਾਮ ਹੈ?
ਸਲਮਾ ਸਰ।
ਸ਼ਰਮਾ?
ਸਲਮਾ।
ਸਲਮਾ।
ਹਾਂਜੀ।
ਸਲਮਾ, ਕਿੰਨਾ ਟਾਈਮ ਹੋ ਗਿਆ ਇੱਥੇ ਇਹ ਕੰਮ ਕਰਦਿਆਂ?
ਆਪਣਾ ਤਾਂ ਤਿੰਨ ਚਾਰ ਸਾਲ ਹੋ ਗਏ ਸਰ।
ਛੱਡਣਾ ਚਾਹੁੰਦੇ ਹੋ ਇਹ ਕੰਮ?
ਇਹ ਤਾਂ ਛੱਡਣਾ ਚਾਹੁੰਦੇ, ਕੰਮ 'ਚ ਅਸੀਂ ਥੋੜ੍ਹੀ ਪੈਣਾ ਚਾਹੁੰਦੇ, ਮ- ਮਜਬੂਰੀ ਹੈ ਸਰ।
ਕੀ ਮਜਬੂਰੀ ਹੈ? ਆਮ ਤੌਰ ਤੇ ਹਰੇਕ ਦੀ ਮਜਬੂਰੀ ਹੈ।
ਛੋਟੇ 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 ਜਵਾਕ ਹੈ, ਘਰ ਵਾਲਾ ਨਸ਼ੇੜੀ ਹੈ ਕਿ ਸਰ, ਠੀਕ ਹੈ, ਉਹ ਪਰੇਸ਼ਾਨੀ ਕਰਦਾ ਹੈ ਕਿ ਬਈ ਕੁੱਟਦਾ ਮਾਰਦਾ, ਮਾਰ ਕੁੱਟ ਕਰਦਾ, ਕਹਿੰਦਾ ਵੀ ਪੈਸੇ ਦੇ ਲਾ ਕੇ।
ਹਾਂ, ਕੁੱਟਦਾ ਮਾਰਦਾ ਜੀ ਇਹਨੂੰ ਬਹੁਤ ਜ਼ਿਆਦਾ, ਉਹ ਆਪ ਹੀ ਇੱਥੇ ਛੱਡ ਕੇ ਜਾਂਦਾ।
ਹਾਂ, ਇੱਥੇ ਛੱਡ ਕੇ ਜਾਂਦਾ, ਲੈ ਕੇ ਜਾਂਦਾ ਅਗਲਾ।
ਅੱਛਾ, ਉਹਨੂੰ ਨਹੀਂ ਇਹ ਗੱਲ ਮਹਿਸੂਸ ਹੁੰਦੀ ਕਿ ਮੇਰੀ ਜਿਹੜੀ ਅ, ਪਤਨੀ ਹੈ ਜਾਂ ਮੇਰੀ ਵਾਈਫ ਹੈ ਉਹ ਕਿਹੜੇ ਕੰਮ ਕਰਦੀ ਹੈ?
ਉਹਨੂੰ ਪਤਾ ਹੈ ਸਰ, ਉਹਨੂੰ ਤਾਂ ਪਤਾ ਹੀ ਹੈ ਕਿ ਮੈਨੂੰ ਪੈਸਾ ਮਿਲ ਜਾਊਗਾ ਟਾਈਮ ਨਾਲ, ਉਹਨੂੰ ਕੀ ਉਹ ਦੁ- ਦਿੱਕਤ ਹੈਗੀ।
ਉਹ ਤਾਂ ਘਰੇ ਹੀ ਬੈਠਾ ਜੀ, ਉਹ ਤਾਂ ਆਪਦਾ।
ਕਦੇ ਦੁੱਖ ਆਉਂਦਾ ਆਪਦੇ ਇਹਨਾਂ ਕਰਮਾਂ ਤੇ?
ਸਾਨੂੰ ਤਾਂ ਬਹੁਤ ਦੁੱਖ ਹੁੰਦਾ ਹੈ ਕਿ ਅਸੀਂ ਕੈਸੇ ਥਾਂ ਤੇ ਆ ਕੇ ਬਹਿ ਗਏ ਅਸੀਂ ਆ ਕੇ।
ਦੁੱਖ ਤਾਂ ਇਹ ਹੈ ਵੀ ਸਾਡੀ ਮਾੜੀ ਕਿਸਮਤ ਹੈ ਵੀ ਜਿਹੜਾ ਅਸੀਂ ਇੱਥੇ ਕੀ ਕੀ ਸੋਚਿਆ ਤੇ ਕੀ ਨਿਕਲਿਆ, ਕੀ ਕਰਿਆ ਤੇ ਕੀ ਪਾਇਆ ਤੇ ਕੀ ਖੋਇਆ, ਸਭ ਕੁਝ ਖੋ ਲਿਆ।
ਤੁਹਾਨੂੰ ਇਹ ਨਹੀਂ ਲੱਗਦਾ ਵੀ ਤੁਸੀਂ ਕਿਸੇ ਬਿਮਾਰੀ ਦਾ ਵੀ ਸ਼ਿਕਾਰ ਹੋ ਸਕਦੀ ਹੋ?
ਹਾਂਜੀ, ਇਹਦੇ ਚ ਤਾਂ ਬਚਣਾ ਚਾਹੁੰਦੇ ਅਸੀਂ ਕਿ ਬਿਮਾਰੀ ਲੱਗ ਜਾਊਗਾ, ਤਰ੍ਹਾਂ ਤਰ੍ਹਾਂ ਦਾ ਬਿਮਾਰੀ ਚੱਲਿਆ ਪਿਆ ਵੀ ਹੁਣ।
ਹੂੰ ਹਾਂ, ਪਰ ਲੇਕਿਨ ਸਰਕਾਰੀ ਹੋਸਪਿਟਲ ਵਾਲੇ ਆਉਂਦੇ ਆ, ਚੈੱਕਅਪ ਵਗੈਰਾ ਵੀ ਹੁੰਦਾ ਸਾਡਾ।
ਕਿਵੇਂ?
चेक होता है, कॉन्डम भी दे के जाते हैं जी।
ਸਰਕਾਰੀ ਹੋਸਪਿਟਲ ਵਾਲੇ ਕੋਂਡਮ ਵੀ ਦਿੰਦੇ ਆ, ਚੈੱਕਅਪ ਵੀ ਕਰਕੇ ਜਾਂਦੇ ਆ।
ਅੱਛਾ, ਉਹ ਤੁਹਾਨੂੰ ਦੇ ਕੇ ਜਾਂਦੇ ਆ।
ਜਾਂਦੇ ਆ, ਹਾਂਜੀ।
ਠੀਕ ਹੈ। ਅੱਛਾ, ਜੇਕਰ ਕਿਸ਼ਤਾਂ ਵਾਲਿਆਂ ਦੀ ਗੱਲ ਕਰੀਏ ਤਾਂ ਮੁਸਕਾਨ, ਜੇ ਉਹਨਾਂ ਤੋਂ ਤੁਹਾਡੀ ਨਿਜਾਤ ਪਾ ਦਿੱਤੀ ਜਾਂਦੀ ਹੈ ਤਾਂ ਬਹੁਤ ਸਾਰੀਆਂ ਸੇਵਾ ਸੰਸਥਾਵਾਂ ਹੈ, ਉਹਨਾਂ ਤੱਕ ਜਾਂ ਕੋਈ ਵੂਮਨ ਵੈਲਫੇਅਰ ਵਾਲੇ ਹੈ, ਜਿਹਨੂੰ ਕਹਿ ਦਈਏ ਵੀ ਔਰਤਾਂ ਦੀ ਗੱਲਬਾਤ ਸੁਣਨ ਵਾਲੇ, ਉਹਨਾਂ ਨੇ ਕਦੇ ਨਹੀਂ ਬਾਂਹ ਫੜੀ?
ਹਾਂਜੀ। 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 ਹਾਂ ਹਾਂ। ਨਾ ਜੀ, ਅਸੀਂ ਪਰ ਲੋ ਮੈਂ ਗਈ ਨਹੀਂ, ਪਰ ਲੇਕਿਨ ਕੱਲੀ ਜਣੀ ਆ, ਮੈਨੂੰ ਇੰਨਾ ਉਹਨਾਂ ਦਾ ਹਿਸਾਬ ਨਹੀਂ ਹੈਗਾ, ਇਸ ਕਰਕੇ।
ਅੱਛਾ, ਇਹ ਚਾਰ ਸੌ ਕਿੱਲੇ 'ਚ ਇਸ ਕੰਮ ਤੋਂ ਬਿਨਾਂ ਹੋਰ ਕਿਹੜੇ-ਕਿਹੜੇ ਇਹੋ ਜਿਹੇ ਕੰਮ ਹੈ ਜਿਹੜੇ ਕਾਨੂੰਨ ਦੀ ਨਿਗਾਹ 'ਚ ਗਲਤ ਆ, ਉਹ ਹੁੰਦੇ ਆ ਤੇ ਤੁਸੀਂ ਦੇਖੇ ਆ?
ਹਾਂਜੀ। ਦੇਖੇ ਜੀ, ਇਹ ਆ ਬਸ ਆਹ ਠੱਗੀਆਂ, ਚੋਰੀ ਹੋ ਕੇ ਕਰਨਾ, ਕਿ ਮਾਰ ਕੁੱਟ ਕਰਨਾ, ਕਿਸੇ ਨਾਲ ਜ਼ੁਲਮ ਕਰਨਾ, ਕਿਸੇ ਧੀ ਭੈਣ ਨਾਲ ਜ਼ੁਲਮ ਕਰਨਾ ਇਹ।
ਤੁਹਾਡੇ ਤੇ ਕਦੇ ਕਿਸੇ ਨਸ਼ੇੜੀ ਨਾਲ ਕੋਈ ਟੱਕਰਾ ਹੋਇਆ ਹੋਵੇ, ਲਟੇਰੇ ਨਾਲ ਤੁਹਾਡੇ ਤੇ ਹੱਥ ਚੱਕਿਆ ਹੋਵੇ?
ਸਾਡੇ ਤਾਂ ਜੀ ਇੱਕ ਦੋ ਤਿੰਨ ਵਾਰੀ ਖੋਹ ਕੇ ਲੈ ਗਏ ਸੀ ਵੈਸੇ, ਮੁੜ ਕੇ ਤਾਂ ਉਹ ਮਾਰ ਹੀ ਗਿਆ ਸੀ ਜਿਹਨੇ
ਸਰ ਵੀ ਪਾੜ ਗਏ ਸੀ।
ਕਿਵੇਂ?
ਖੋਹਿਆ।
ਸਰ ਵੀ ਪਾੜ ਗਏ ਸੀ ਇਹਨੂੰ।
ਕਿਹਦਾ ਸਿਰ ਪਾੜਿਆ?
ਹਾਂ, ਮੇਰੇ ਸਿਰ ਸੁਰ ਮੇਰਾ ਇਹਦਾ ਵੀ ਪੜਾ, ਮੇਰਾ ਵੀ, ਮੇਰੇ ਦੋ ਵਾਰੀ ਹੋ ਗਿਆ ਤੇ ਇੱਕ ਵਾਰੀ ਹੋ ਗਿਆ।
ਮੇਰੇ ਵੀ ਸਿਰ ਪਾੜ ਗਏ ਸੀ ਇੱਕ ਬਾਰ। ਇਸਕੇ ਵੀ ਫੜ ਗਏ ਸੀ।
ਕਿੰਨੇ ਰੁਪਿਆਂ ਦੀ ਖਾਤਰ ਸਿਰ ਪਾੜਿਆ?
ਪੰਜ ਸੌ ਰੁਪਏ ਪਿੱਛੇ।
ਅੱਛਾ,
ਹਾਂਜੀ।
ਹੂੰ।
ਤਾਂ ਦੋਸਤੋ, ਇਹ ਇੱਕ ਮਜਬੂਰੀਆਂ ਦੱਸੀਆਂ ਤੁਹਾਡੀਆਂ ਜਿਹੜੀਆਂ ਇਹ ਸਾਡੇ ਸਮਾਜ ਦਾ ਕਲੰਕ ਹੈ। ਪਰ ਉਹ ਕਲੰਕ ਕਿਉਂ ਬਣੀਆਂ? ਕਿਉਂਕਿ ਉਹਨਾਂ ਦੀਆਂ ਵੀ ਕੁਝ ਅੰਦਰੂਨੀ ਜਿਹੜੀਆਂ ਮਜਬੂਰੀਆਂ ਹੈਗੀਆਂ, ਕਿਸ਼ਤਾਂ ਦੀਆਂ ਹੈਗੀਆਂ। ਤਾਂ ਇੱਧਰ ਕੁੜੀ ਖੜੀ ਹੈ ਸਲਮਾ, ਇਹਨੇ ਸਾਡੇ ਨਾਲ ਪਹਿਲਾਂ ਵੀ ਗੱਲ ਕੀਤੀ ਕਿ ਮੇਰੇ ਘਰਾਂ ਵਾਲਾ ਜਿਹੜਾ ਉਹ ਨਸ਼ੇੜੀ ਹੈ। ਤਾਂ ਕਦੇ ਆਪਣੇ ਘਰ ਵਾਲੇ ਨੂੰ ਨਹੀਂ ਕਿਹਾ ਕਿ ਮੈਂ ਤੇਰੇ ਤੋਂ ਡਿਵੋਰਸ, ਕਿਉਂਕਿ ਬਹੁਤ ਢੰਗ ਹੁੰਦੇ ਆ ਸਲਮਾ।
ਸਰ ਜੀ, ਮੈਂ ਬਹੁਤ ਦੇਰੀ ਕਹੀ ਕਿ ਤੁਸੀਂ ਵੀ ਕਮਾ ਲਓ, ਮੇਰੇ ਜਵਾਕ ਹੈਗੇ ਛੋਟੇ ਛੋਟੇ ਹਨ, ਐਸੀ ਇਹ ਕੰਮ ਕਰਕੇ ਚੱਲਦਾ ਨਹੀਂ, ਇੱਥੇ ਤਾਂ ਕੰਮ ਬੰਦ ਹੋਣੇ ਵਾਲਾ ਹੈ ਨਾ।
ਬੱਚਿਆਂ ਕਰਕੇ ਜੀ ਉਹ ਹੈ। ਇਹ ਸਰ ਬੱਚਿਆਂ ਕਰਕੇ ਚੁੱਪ ਹੈ।
ਮੈਂ ਕਹੀ ਐਸੀ ਵੀ ਕੰਮ ਤੇ ਲੱਗਾਂਗੇ ਕੋਠੀਆਂ 'ਚ, ਆਪਣਾ ਝਾੜੂ ਪੋਚੇ 'ਚ, ਤੂੰ ਵੀ ਲੱਗ ਜਾ ਕੰਮ ਤੇ। ਹੈਂ।
ਅੱਛਾ, ਤੁਹਾਨੂੰ ਇਹ ਨਹੀਂ ਲੱਗਦਾ ਅੱਜ ਤੁਸੀਂ ਇਹ ਕੰਮ ਛੱਡਦੇ ਹੋ
ਹਾਂਜੀ।
ਹਾਂ।
ਤਾਂ ਕੋਈ ਹੋਰ ਕੰਮ ਜਾਂ ਕੋਈ ਮਾਲਕ ਤੁਹਾਨੂੰ ਛੇਤੀ ਕੰਮ ਨਹੀਂ ਦੇਊਗਾ?
ਇਹ ਪਹਿਲਾਂ ਕਰਦੀ ਸੀ ਜੀ ਝਾੜੂ ਪੋਚਿਆਂ ਦਾ ਕੰਮ, ਇਹ ਪਹਿਲਾਂ ਕਰਦੀ ਸੀ।
ਹਾਂ, ਅਭੀ ਹੁਣ ਨਹੀਂ ਲੱਗੇ ਸਰ, ਕੀ ਕਰੇ, ਬਹੁਤ ਮਜਬੂਰੀ ਜੇ ਘਰ ਵਾਲਾ ਹੀ ਸਹੀ ਨਹੀਂ ਹੈ ਤਾਂ ਫਿਰ ਔਰ ਕੀ ਕਰ।
ਬੱਚੇ ਛੋਟੇ ਆ ਨਾ, ਇਸ ਕਰਕੇ।
ਨਹੀਂ, ਤੁਸੀਂ ਮੇਰਾ ਨਾ ਕੁਐਸਚਨ ਨਹੀਂ ਸਮਝੇ।
ਹਾਂਜੀ।
ਮੰਨ ਲਓ ਤੁਸੀਂ ਅੱਜ ਇਹ ਕੰਮ ਛੱਡ ਦਿੰਦੇ ਹੋ ਤਿੰਨੇ,
ਹਾਂ ਹਾਂ।
ਹਾਂਜੀ।
ਗਾਂਹ ਜਿੱਥੇ ਵੀ ਕੰਮ ਲੈਣ ਜਾਓਗੇ ਤਾਂ ਉਹ ਤੁਹਾਨੂੰ ਕੰਮ ਸ਼ਾਇਦ ਨਾ ਦੇਵੇ, ਕਿਉਂਕਿ ਤੁਹਾਡਾ ਉਹਨੇ ਕਰੈਕਟਰ ਅਸੈਸੀਨੇਸ਼ਨ ਹੋਇਆ ਵਿਆ।
ਹਾਂ। ਹਾਂ, ਸਾਨੂੰ ਦੇਖਿਆ ਹੋਊਗਾ, ਕੁਝ ਵੀ ਕਰਿਆ ਹੋਊਗਾ।
ਹਾਂ, ਪਤਾ ਲੱਗ ਗਿਆ ਹੋਊਗਾ ਸਾਨੂੰ।
ਕੋਈ ਨਹੀਂ, ਅਸੀਂ ਜਿੱਥੇ ਤਿੰਨ ਸੌ ਸਾਢੇ ਤਿੰਨ ਸੌ ਦਿਹਾੜੀ ਮਿਲਦੀ ਆ, ਮਿਸਤਰੀਆਂ ਨਾਲ ਵਗ ਜਾ ਕਰਾਂਗੇ, ਹੋਰ ਇਹੀ ਗੱਲ ਹੋ ਸਕਦੀ ਹੈ ਸਰ। ਚਲੋ ਜੇ ਅਗਲੇ ਨਾਲ ਕਰੈਕਟਰ ਸਾਡਾ ਗਲਤ ਹੈ, ਨਹੀਂ ਅਸੀਂ ਲੱਗ ਸਕਦੇ, ਇਹ ਸਾਨੂੰ ਨਹੀਂ ਜੋਬ ਦੇ ਸਕਦੇ।
ਅੱਛਾ, ਤੁਸੀਂ ਮੰਨਦੇ ਹੋ ਵੀ ਤੁਸੀਂ ਇਕੱਲਾ ਕਰਜ਼ਾ ਤਾਰਨ ਲਈ ਇਹ ਕੰਮ, ਮਤਲਬ ਕਰਜ਼ਾ ਤਾਰਨ ਲਈ ਕਰ ਰਹੇ ਹੋ?
ਹਾਂਜੀ ਹਾਂਜੀ, ਬਿਲਕੁਲ।
ਜੇ ਅੱਜ ਤੁਹਾਡਾ ਕਰਜ਼ਾ ਉਤਰ ਜਾਂਦਾ ਹੈ?
ਹਾਂਜੀ, ਫਿਰ ਇੱਥੇ ਕੀ ਬਸ ਇਹਨਾਂ ਦੇ ਬੱਚੇ ਛੋਟੇ ਆ, ਇਹਦਾ ਵੀ ਮੁੰਡਾ ਛੋਟਾ ਵਿਚਾਰੀ ਦਾ।
ਹਾਂ, ਬੱਚੇ ਕਰਕੇ ਤਾਂ ਕਰਜ਼ਾ ਕਰਕੇ ਬਸ।
ਅੱਛਾ,
ਹਾਂਜੀ। ਬਸ ਸਾਡੀ ਇਹੀ ਮੁਸ਼ਕਲਾਂ ਨੇ ਵੀ ਬਸ ਅਸੀਂ ਤਾਂ ਇਸ ਚੀਜ਼ ਤੋਂ ਆਜ਼ਾਦ ਹੋਣਾ ਚਾਹੁੰਦੇ ਹਾਂ, ਆਵਾਨ ਆਜ਼ਾਦ।
ਤਾਂ ਦੋਸਤੋ, ਆ ਤੁਸੀਂ ਦੇਖਿਆ, ਇਹ ਉਹ ਏਰੀਆ ਬਠਿੰਡੇ ਦਾ ਜਿਹਦੇ 'ਚ ਹਰੇਕ ਗੰਦੇ ਧੰਦੇ ਚੱਲਦੇ ਆ, ਪਰ ਉਹ ਚਲਾਉਣ ਵਾਲੇ ਆ ਜਿਹੜੇ, ਉਹਨਾਂ ਦੀਆਂ ਕਿਤੇ ਨਾ ਕਿਤੇ ਮਜਬੂਰੀਆਂ। ਇਹਨਾਂ ਕੁੜੀਆਂ ਦਾ ਇਹ ਕਹਿਣਾ ਹੈ ਕਿ ਅਸੀਂ ਸਿਰਫ ਕਰਜ਼ੇ ਦੀ ਜਿਹੜੀ ਸਾਡੇ ਤੇ ਚੜ੍ਹਤ ਚੜੀ ਹੋਈ ਹੈ, ਕਰਜ਼ਾ ਲਾਹੁਣ ਲਈ ਕਰ ਰਹੀ ਹੈ। ਕਿਸੇ ਦੀ ਮਜਬੂਰੀ ਹੈ ਕਿ ਮੇਰੇ ਘਰ ਵਾਲਾ ਨਸ਼ੇੜੀ ਹੈ। ਦੇਖੋ ਕਿੱਡੇ ਸਾਡੇ ਲੋਕਾਂ ਦਾ ਜਿਹੜਾ ਦੀਨ ਹੈ ਉਹ ਖਤਮ ਹੋਇਆ ਹੋਇਆ, ਉਹ ਆਪ ਛੱਡ ਕੇ ਜਾਂਦਾ, ਆਪ ਲੈ ਕੇ ਜਾਂਦਾ। ਤਾਂ ਇਹ ਵੀ ਕਹਿਣਾ ਇਹਨਾਂ ਦਾ ਕਿ ਜਿੱਥੇ ਸਾਡੇ ਸਮਾਜ ਨੂੰ ਸੁਧਾਰਨ ਲਈ ਬਹੁਤ ਸਾਰੀਆਂ ਸੰਸਥਾਵਾਂ ਕੰਮ ਕਰਦੀਆਂ, ਆਪਾਂ ਕਹਿ ਦਈਏ ਵੂਮਨ ਵੈਲਫੇਅਰ ਵਾਲੇ ਕੰਮ ਕਰਦੇ ਆ, ਸਮਾਜ ਸੇਵੀ ਕੰਮ ਕਰਦੇ ਆ, ਤਾਂ ਕਿਤੇ ਨਾ ਕਿਤੇ ਜੇ ਉਹ ਇਹਨਾਂ ਦਾ ਕਰਜ਼ਾ ਵੀ ਕੋਈ ਬਾਹਲਾ ਨਹੀਂ ਕਰਜ਼ਾ ਹੋਣਾ, ਆਪਾਂ ਜਾਣਦੇ ਹਾਂ ਪੰਜ ਹਜ਼ਾਰ ਦਸ ਹਜ਼ਾਰ, ਜੇ ਉਹ ਕਰਜ਼ਾ ਉਤਾਰ ਦਿੱਤਾ ਜਾਂਦਾ ਹੈ ਤਾਂ ਸ਼ਾਇਦ ਇਹਨਾਂ ਨੂੰ ਆਪਦਾ ਜਿਸਮ ਹੈ ਜਿਹੜਾ ਉਹ ਨਾ ਵੇਚਣਾ ਪਵੇ। ਧੰਨਵਾਦ ਦੋਸਤੋ।